ਓ ਨੀਲੇ ਜਿੰਨ!
ਹਾਂ ਬਈ।
ਉਰੇ ਆ ਇੱਧਰ।
ਹਾਂਜੀ ਬਈ।
ਯਾਰ, ਮੈਂ ਤੈਨੂੰ ਕਦੋਂ ਦਾ ਵੇਖੀ ਜਾਂਦਾ, ਇਹ ਕੀ ਵੰਡੀ ਕੀ ਇਹਨਾਂ ਲੋਕਾਂ ਨੂੰ?
ਬਈ ਯਾਰ, ਮੈਂ ਮੱਛੀਆਂ ਫੜੀ ਜਾਂਦਾ।
ਝੇਡਾ ਨਾ ਕਰਾ, ਵੰਡੀ ਕੀ ਜਾਂਦਾ ਇਹ ਪੁੱਛਿਆ ਤੈਨੂੰ।
ਬਈ, ਮੇਰੇ ਵੱਡੇ ਮਾਲਕਾਂ ਨੇ ਕਿਹਾ ਕਿ ਆ ਲੋਕਾਂ ਨੂੰ ਵੰਡ ਕੇ ਆ ਤੇ ਉਹਨਾਂ ਨੂੰ ਇਹ ਵੀ ਦੱਸੀ ਕਿ ਅਸੀਂ ਖੂਨ ਦਾ ਕੈਂਪ ਲਾਉਣਾ।
ਅੱਛਾ, ਤੇ ਤੇਰੇ ਵੱਡੇ ਮਾਲਕਾਂ ਨੂੰ ਆ ਛੋਟੀ ਜਿਹੀ ਥਾਂ ਤੇ ਤਰਸ ਨਹੀਂ ਆਇਆ ਵੀ ਪਹਿਲਾਂ ਤੇਰੇ ਖੂਨ ਦੀਆਂ ਬੋਤਲਾਂ ਲਵਾ ਦੀ ਕੈਂਪ ਫੇਰ?
ਜੀ ਤੁਸੀਂ ਮੈਨੂੰ ਛੱਡੋ ਤੇ ਮੈਨੂੰ ਮੇਰਾ ਕੰਮ ਕਰਨ ਦਿਓ, ਨਹੀਂ ਤਾਂ ਮੈਨੂੰ ਮੇਰੇ ਮਾਲਕ ਨੇ ਕੰਮ ਤੋਂ ਕੱਢ ਦੇਣਾ।
ਉਹ ਤੂੰ ਬਹਿ ਜਾ। ਕੀ ਆ, ਕੀ ਚੱਕੀ ਫਿਰਦਾ ਸਵੇਰ ਦਾ? ਇਹਨਾਂ ਨੂੰ ਸੱਟ ਪਾੜ ਕੇ ਇੱਥੇ ਤੇ ਲੋ ਵੱਡੇ ਮਾਲਕਾਂ ਨੂੰ ਕਹਿ ਦੀ ਆਪਦਾ ਪਾ- ਵੰਡ ਤੇ ਲੋਕਾਂ ਨੂੰ।
ਕੀ ਕਹੀਏ ਨਾਲ ਬਈ, ਅਸੀਂ ਮਿਹਨਤ ਕਰਕੇ ਖਾਣ ਵਾਲੇ ਬੰਦੇ ਆ।
ਅੱਛਾ।
ਹਾਂਜੀ।
ਸ਼ਕਲੋਂ ਤਾਂ ਚੋਰ ਲੱਗਦਾ।
ਤਾਂ ਜਾਣ ਦੇ ਤੂੰ ਮੈਨੂੰ।
ਤੂੰ ਬੈਠ। ਚੱਲ ਮੈਨੂੰ ਐਂ ਦੱਸ।
ਹਾਂਜੀ।
ਉਹ ਸਾਈਕਲ ਕਿਹਨੇ ਚੱਕਿਆ ਈ?
ਉਹ ਬਈ ਯਾਰ, ਮੈਨੂੰ ਜਾਣ ਦੇ।
ਆ ਬੈਠ, ਚੱਲ ਨਹੀਂ ਗਾ ਚੋਰ ਤੂੰ। ਮੈਨੂੰ ਐਂ ਦੱਸ, ਮੇਰਾ ਕੰਮ ਕਰੇਂਗਾ?
ਕਿੰਨੇ ਪੈਸੇ ਦੇਂਗਾ ਬਈ?
ਕਮਾਲ ਦਾ ਬੰਦਾ ਪਤੰਦਰਾ, ਲੋਕੀ ਪਹਿਲਾਂ ਕੰਮ ਪੁੱਛਦੇ ਆ ਤੇ ਤੂੰ ਪੈਸੇ ਮੰਗੀ ਜਾਂਦਾ।
ਬਈ, ਕੰਮ ਦੀ ਫਿਕਰ ਤਾਂ ਨਾ ਕਰ, ਕੰਮ ਤਾਂ ਆਪਾਂ ਨੂੰ ਸਾਰੇ ਆਉਂਦੇ ਆ।
ਅੱਛਾ।
ਹਾਂ।
ਯਾਰ, ਮੈਂ ਤੈਨੂੰ ਦਊਂਗਾ ਦਸ ਹਜ਼ਾਰ।
ਬਈ, ਦਸ ਹਜ਼ਾਰ ਤਾਂ ਮਹੀਨੇ ਦਾ ਥੋੜਾ, ਤੂੰ ਕੋਈ ਹੋਰ ਬੰਦਾ ਲੱਭ ਲਾ।
ਦਸ ਹਜ਼ਾਰ ਮਹੀਨੇ ਦਾ ਨਹੀਂ ਭਰਾਵਾ, ਇੱਕ ਦਿਨ ਦਾ ਦਸ ਹਜ਼ਾਰ।
ਬਈ, ਐਡਾ ਵੱਡਾ ਕਿਹੜਾ ਕੰਮ ਹੈ ਜਿਹੜਾ ਇੱਕ ਦਿਨ ਦਾ ਦਸ ਹਜ਼ਾਰ ਆ?
ਕੰਮ ਕੰਮ ਬੰਦਾ ਮਾਰਨਾ।
ਉਹ ਛੱਡੋ ਮੈਨੂੰ।